ਬਲੱਡ ਪ੍ਰੈਸ਼ਰ ਦਰਅਸਲ ਅਚਾਨਕ ਘੱਟ ਹੋ ਜਾਂਦਾ ਹੈ। 1 ਘੰਟੇ ਤੱਕ dallewal ਦੀ ਹਾਲਤ ਗੰਭੀਰ ਰਹੀ। 1 ਘੰਟੇ ਤੱਕ ਬੇਹੋਸ਼ੀ ਦੀ ਹਾਲਤ ਵਿੱਚ ਰਹੇ jagjit singh dallewal। ਡਾਕਟਰਾਂ ਨੇ ਹੱਥਾਂ ਪੈਰਾਂ ਦੀ ਉਸ ਦੇ ਬਾਅਦ ਮਾਲਿਸ਼ ਕੀਤੀ। 1 ਘੰਟੇ ਬਾਅਦ ਬਲੱਡ ਪ੍ਰੈਸ਼ਰ ਹਾਲਾਂਕਿ ਨਾਰਮਲ ਹੋ ਗਿਆ। ਸਰਕਾਰੀ ਡਾਕਟਰਾਂ ਦੀ ਟੀਮ ਹੀ ਮੌਕੇ ਤੇ ਪਹੁੰਚ ਗਈ ਸੀ। dallewal ਦੀ ਬੇਹੋਸ਼ੀ ਦੇ ਵਿੱਚ ਜਾਣ ਕਰਕੇ Khanauri border ਤੇ ਮਾਹੌਲ ਵੀ ਕਾਫੀ ਗੰਭੀਰ ਬਣ ਗਿਆ। ਕਈ ਮਹਿਲਾਵਾਂ ਆਪਣੇ ਹੰਝੂ ਤੱਕ ਵੀ ਨਹੀਂ ਰੋਕ ਸਕੀਆਂ। ਦਰਅਸਲ ਰਾਤ ਵੇਲੇ ਜਦੋਂ ਇਹ ਅਚਾਨਕ ਸਿਹਤ ਵਿਗੜੀ, ਉਸ ਦੇ ਬਾਅਦ ਹਾਲਾਂਕਿ ਡਾਕਟਰਾਂ ਦੀ ਟੀਮ ਮੌਕੇ ਤੇ ਪਹੁੰਚਦੀ ਹੈ, ਡਾਕਟਰ ਹਰਕਤ ਵਿੱਚ ਆਉਂਦੇ ਨੇ, ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਜਾਂਦੀ ਹੈ, ਪਰ 1 ਘੰਟੇ ਤੱਕ ਬਹੁਤ ਬਹੁਤ ਸਥਿਤੀ ਜਿਹੜੀ ਕਿ ਗਮਗੀਨ ਬਣ ਜਾਂਦੀ ਹੈ Khanauri border ਦੀ, ਕਿਉਂਕਿ ਉੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਸਨ ਤੇ ਇਸ ਦੌਰਾਨ ਮਹਿਲਾਵਾਂ ਭਾਵੁਕ ਹੁੰਦੀਆਂ ਹੋਈਆਂ ਵੀ ਨਜ਼ਰ ਆਈਆਂ। ਹਾਲਾਂਕਿ ਜਿਵੇਂ ਹੀ ਡਾਕਟਰਾਂ ਦੇ ਵੱਲੋਂ ਉਹਨਾਂ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ ਤਾਂ ਕਰੀਬ 1 ਘੰਟੇ ਬਾਅਦ ਬਲੱਡ ਪ੍ਰੈਸ਼ਰ ਜੋ ਕਿ ਨਾਰਮਲ ਹੋ ਜਾਂਦਾ ਹੈ। ਦਰਅਸਲ 43 ਦਿਨਾਂ ਤੋਂ ਕਿਸਾਨ ਆਗੂ jagjit singh dallewal ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਲਗਾਤਾਰ ਜੋ ਕਿ ਵੱਖ-ਵੱਖ ਅਧਿਕਾਰੀਆਂ ਦੇ ਵੱਲੋਂ ਕੱਲ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਵੀ ਪਹੁੰਚੀ, ਉਹਨਾਂ ਦੇ ਮੈਂਬਰਾਂ ਦੇ ਵੱਲੋਂ ਵੀ jagjit singh dallewal ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਗਈ, ਪਰ ਲਗਾਤਾਰ jagjit singh dallewal ਦੇ ਵੱਲੋਂ ਇਸੇ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਪਹਿਲਾਂ ਕੇਂਦਰ ਸਰਕਾਰ ਮੰਗਾਂ ਪੂਰੀਆਂ ਕਰੇ, ਫਿਰ ਹੀ ਮਰਨ ਵਰਤ ਖਤਮ ਕੀਤਾ ਜਾਵੇਗਾ। ਤਾਂ ਸਿੱਧਾ ਰੁਖ ਕਰਾਂਗੇ Khanauri border ਦਾ, ਜਿੱਥੋਂ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਚੁੱਕੇ ਨੇ। ਚਰਨਜੀਤ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ ਨੇ? ਹਾਲਾਂਕਿ ਰਾਤ ਜਿਸ ਤਰੀਕੇ ਦੀ ਖਬਰ ਸਾਹਮਣੇ ਉਸਨੇ ਸਾਰਿਆਂ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ, ਜਿਸ ਤਰੀਕੇ ਦੇ ਨਾਲ 1 ਘੰਟੇ ਤੱਕ ਹਾਲਤ ਜ਼ਿਆਦਾ ਗੰਭੀਰ ਰਹੀ, ਹੁਣ ਦੀ ਕੀ ਕੋਈ ਜਾਣਕਾਰੀ ਹੈ?
ਤਾਂ ਬਿਲਕੁਲ ਪਰਮਿੰਦਰ, ਪੂਰੀ ਰਾਤ ਦੇ ਲਗਭਗ ਜਿਹੜਾ ਹੈਗਾ jagjit singh dallewal ਦੀ ਸਿਹਤ ਖਰਾਬ ਰਹੀ ਆ। ਇੱਕ ਘੰਟਾ ਜਿਹੜੀ ਹਾਲਾਤ ਨੇ ਕਾਫੀ ਜ਼ਿਆਦਾ ਗੰਭੀਰ ਰਹੇ, ਪਰ ਕਿਤੇ ਨਾ ਕਿਤੇ ਜਿਹੜੇ ਡਾਕਟਰ ਨੇ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਪੂਰੀ ਰਾਤ ਜਿਹੜਾ jagjit singh dallewal ਆ ਉਹ ਸਟੇਬਲ ਨਹੀਂ ਹੋਏ, ਬਲੱਡ ਪ੍ਰੈਸ਼ਰ ਇੱਕਦਮ ਡਾਊਨ ਹੋ ਗਿਆ ਸੀ। 43 ਦਿਨ ਹੋ ਚੁੱਕੇ ਨੇ। ਕੱਲ ਜਿਹੜੀ ਹਾਈ ਲੈਵਲ ਕਮੇਟੀ ਆ ਸੁਪਰੀਮ ਕੋਰਟ ਦੀ ਉਹ ਆਈ, ਉਹਨਾਂ ਨੇ ਗੱਲਬਾਤ ਕੀਤੀ, ਜਿਸ ਤੋਂ ਬਾਅਦ ਤਕਰੀਬਨ ਦੇਰ ਸ਼ਾਮ ਜਿਹੜਾ ਹੈਗਾ jagjit singh dallewal ਉਹਨਾਂ ਦੀ ਸਿਹਤ ਗੰਭੀਰ ਹੋ ਗਈ, ਬੇਹੋਸ਼ੀ ਦੀ ਹਾਲਤ ਦੇ ਵਿੱਚ ਵੀ ਰਹੇ ਨੇ। ਤਾਂ ਪੂਰੀ ਰਾਤ ਉਹਨਾਂ ਦੀ ਜਿਹੜੀ ਸਿਹਤ ਆ, ਉਹਨਾਂ ਦੇ ਹੱਥ ਪੈਰਾਂ ਦੀ ਮਾਲਿਸ਼ ਆ ਜਿਹੜੀ ਡਾਕਟਰ ਕਰਦੇ ਰਹੇ ਨੇ। ਡਾਕਟਰ ਸਵੈਮਾਨ ਦੀ ਟੀਮ ਲਗਾਤਾਰ ਪਹਿਲੇ ਦਿਨ ਤੋਂ ਇੱਥੇ ਆ ਤੇ ਉਹਨਾਂ ਦੇ ਵੱਲੋਂ ਪੂਰੀ ਰਾਤ ਜਿਹੜਾ ਹੈਗਾ jagjit singh dallewal ਦੇ ਨਾਲ ਬਿਤਾਈ ਗਈ। ਤਾਂ ਡਾਕਟਰ ਸਾਡੇ ਨਾਲ ਨੇ। ਡਾਕਟਰ ਅਵਤਾਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਹਾਲਾਤ? ਪੂਰੀ ਰਾਤ ਖਰਾਬ ਰਹੇ ਨੇ, ਬੇਹੋਸ਼ੀ ਦੀ ਹਾਲਤ 'ਚ ਰਹੇ ਨੇ jagjit dallewal, ਤਾਂ ਹੁਣ ਦੇ ਹਾਲਾਤ ਕਿਵੇਂ ਨੇ ਤੇ ਪੂਰੀ ਰਾਤ ਕਿਵੇਂ ਲੰਘੀ ਉਹਨਾਂ ਦੀ?
ਹਾਂਜੀ, ਮੈਂ Avtar Singh, team leader, doctor Swaiman, Five River Heart Association. ਹਾਲਾਤ ਬਾਈ ਜੀ ਰਾਤ ਸਾਰੀ ਬਹੁਤ ਪਰੇਸ਼ਾਨ ਰਹੇ, ਕਿਉਂਕਿ ਜਦੋਂ ਉਹਨਾਂ ਦੀ ਪਹਿਲੋਂ ਸਿਹਤ ਡਾਊਨ ਹੋਈ, ਉਹ ਵੋਮਟਿੰਗ ਆਈ ਉਹਨਾਂ ਨੂੰ, ਹਨਾ, ਉਲਟ ਤੇ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ, ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਤੇ ਉਹਨਾਂ ਦਾ ਸਰੀਰ ਜਿੱਦਾਂ ਪਹਿਲਾਂ ਦੀ ਤਰ੍ਹਾਂ ਬਰਫ਼ ਵਾਂਗੂ ਠੰਡਾ ਹੋ ਕੇ ਬਹੁਤ ਜ਼ਿਆਦਾ, ਮਤਲਬ ਇੱਕ ਘੰਟਾ ਤੱਕ ਸਰੀਰ, ਮਤਲਬ ਉਹਨਾਂ ਦਾ ਸਾਡੇ ਕਿਸੇ ਵੀ ਸਮਝ 'ਚ ਨਹੀਂ ਆਇਆ, ਪੌਣਾ ਘੰਟਾ ਘੱਟੋ ਘੱਟ, ਹਨਾ। ਮੁੜ ਕੇ ਜਦੋਂ ਉਹਨਾਂ ਦੀਆਂ ਲੱਤਾਂ ਉੱਪਰ ਕੀਤੀਆਂ ਤੇ ਸਿਰ ਨੀਵਾਂ ਕੀਤਾ, ਥੋੜ੍ਹਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਮਤਲਬ ਥੋੜ੍ਹਾ ਜਿਹਾ ਉੱਪਰ ਆਇਆ ਹਨਾ, ਤੇ ਉਹਨਾਂ ਨੇ ਰਿਸਪੌਂਸ ਦਿੱਤਾ ਥੋੜ੍ਹਾ ਜਿਹਾ, ਪਰ 10-15 ਮਿੰਟ ਹੀ ਉਹ ਮਤਲਬ ਠੀਕ ਰਹੇ ਆ। ਪਰ ਜਦੋਂ ਫਿਰ ਉਹਨਾਂ ਦੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਮਤਲਬ ਵੀ ਜਿਵੇਂ ਉਹ ਥੋੜ੍ਹੇ ਜਿਹਾ ਅਨਕੰਫਰਟੇਬਲ ਸੀ ਤੇ ਉਹਨਾਂ ਥੋੜ੍ਹੀਆਂ ਜਿਹੀਆਂ ਲੱਤਾਂ ਫਿਰ ਸਿੱਧੀਆਂ ਕੀਤੀਆਂ ਤੇ ਉਹ ਫਿਰ ਉਹਨਾਂ ਦਾ ਜਿਵੇਂ ਬਲੱਡ ਪ੍ਰੈਸ਼ਰ ਫਿਰ ਉਸੇ ਤਰ੍ਹਾਂ ਹੀ ਥੱਲੇ ਰਿਹਾ। ਸਾਰੀ ਰਾਤ ਹੀ ਇੱਦਾਂ ਹੀ ਲੰਘੀ, ਬਹੁਤ ਜ਼ਿਆਦਾ ਪਰੇਸ਼ਾਨ ਰਹੇ ਕਿਉਂਕਿ ਅਸੀਂ ਵੀ ਇੱਕ ਮਿੰਟ ਨਹੀਂ ਸੌਂ ਸੁੱਤੇ। ਡਾਕਟਰ ਸਵੈਮਾਨ ਨਾਲ ਵੀ ਬਾਹਰ ਆਪਣੇ ਉੱਥੇ ਉਹਨਾਂ ਨਾਲ ਵੀ ਮਤਲਬ ਗੱਲਬਾਤ ਹੁੰਦੀ ਰਹੀ। ਆਪਣੀ ਟੀਮ ਅਜੇ ਵੀ ਅੰਦਰ ਹੀ ਬੈਠੀ ਆ, ਸਾਰੀ ਰਾਤ ਆਪਣੀ ਟੀਮ ਉਹਨਾਂ ਦੇ ਲਾਗੇ ਰਹੀ ਆ ਵੀ ਸਾਰੀ ਰਾਤ ਉਹ ਸਟੇਬਲ ਨਹੀਂ ਰਹੇ, ਬਹੁਤ ਜ਼ਿਆਦਾ ਪਰੇਸ਼ਾਨ ਰਹੀ, ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਰਹੀ ਸਾਰੀ ਰਾਤ।
ਹੁਣ ਦੇ ਹਾਲਾਤ ਕੀ ਨੇ? ਹੁਣ ਤੁਸੀਂ ਬਾਹਰ ਆਏ ਹੋ, ਥੋੜੀ ਦੇਰ ਪਹਿਲਾਂ ਹੀ ਆਪਾਂ ਮਿਲਿਆ, ਤੁਸੀਂ ਦੱਸਿਆ ਕਿ ਪੂਰੀ ਰਾਤ ਤੁਸੀਂ ਜਾਗਦੇ ਰਹੇ ਹੋ, ਤਾਂ ਹੁਣ ਦੇ ਹਾਲਾਤ ਕੀ ਨੇ dallewal ਸਾਹਿਬ ਦੇ?
ਹੁਣ ਮੈਂ ਤੁਹਾਨੂੰ ਉਹ ਦੱਸਿਆ ਬਾਈ ਜੀ, ਜਦੋਂ ਲੱਤਾਂ ਉਹਨਾਂ ਦੀਆਂ ਐਲੀਵੇਟ ਕੀਤੀਆਂ, ਮਤਲਬ ਜਦੋਂ ਥੋੜ੍ਹਾ ਜਿਹਾ ਵੀ ਥੱਲੇ ਕਰੀਦੀਆਂ ਲੱਤਾਂ ਤੇ ਕੁਛ 5, 7, 10 ਮਿੰਟ ਬਾਅਦ ਫਿਰ ਬਲੱਡ ਪ੍ਰੈਸ਼ਰ ਉਹਨਾਂ ਦਾ ਥੱਲੇ ਆਉਣ ਲੱਗ ਪੈਂਦਾ ਵੀ ਮਤਲਬ ਇੰਨੀ ਜ਼ਿਆਦਾ ਸੇ ਬਲੱਡ ਪ੍ਰੈਸ਼ਰ ਆਪਣੀ ਪਲਸ ਉਹ ਫਲਕਚੁਏਟ ਕਰ ਰਹੀ ਆ ਹਨਾ।
ਅਵਤਾਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਕੱਲ ਕਮੇਟੀ ਆਈ ਹੈ, ਕਮੇਟੀ ਨਾਲ ਲੰਬਾ ਸਮਾਂ ਉਹਨਾਂ ਦੀ ਗੱਲਬਾਤ ਹੋਈ ਹੈ, ਜਦੋਂ ਉਹ ਜ਼ਿਆਦਾ ਬੋਲਦੇ ਨੇ ਜਾਂ ਜ਼ਿਆਦਾ ਕਿਤੇ ਨਾ ਕਿਤੇ ਉਹਨਾਂ ਨੂੰ ਉੱਠਣਾ ਪੈਂਦਾ ਜਾਂ ਥੋੜਾ ਬਹੁਤ ਪਾਸੇ ਲੈਣੇ ਪੈਂਦੇ ਨੇ, ਤਾਂ ਜਾ ਕੇ ਜਿਹੜੀ ਹੈਗੀ ਤਬੀਅਤ ਇੱਕਦਮ ਖਰਾਬ ਹੋ ਜਾਂਦਾ ਜ਼ਿਆਦਾ ਬੋਲਣ ਦੇ ਨਾਲ।
ਬਾਈ ਜੀ ਗੱਲ ਤੇ ਆ ਵੀ ਹੁਣ ਉਹਨਾਂ ਦਾ ਮਸਲ ਮਾਸ ਬਿਲਕੁਲ ਟੁੱਟਣ ਦਿਆ ਵਾ, ਸਿਹਤ ਬਿਲਕੁਲ ਡਾਊਨ ਹੈ, ਉਮਰ ਉਹਨਾਂ ਦੀ ਬਹੁਤ ਜ਼ਿਆਦੀ ਹਨਾ, ਵੀ ਬਜ਼ੁਰਗ ਆ ਹਨਾ, ਇੱਕ ਠੰਡ ਬਹੁਤ ਜ਼ਿਆਦੀ ਆ ਤੇ ਉਹ ਤੁਸੀਂ ਆਪ ਹੀ ਵੇਖ ਲਓ ਵੀ ਅੱਜ 43 ਦਿਨ ਹੋ ਗਏ ਆ ਤੇ ਬੰਦਾ ਕਿੰਨੇ ਕੁ ਦਿਨ ਕੱਢੂ, ਕੀ ਕਰੂ ਬੰਦਾ ਹਨਾ। ਹੁਣ ਆਖਰ ਤੇ ਮਤਲਬ ਸਰੀਰ ਨੇ ਜਵਾਬ ਦੇਣਾ ਹੀ ਆ ਨਾ। ਹੁਣ ਸੋ ਰਾਤ ਇਹ ਮਤਲਬ ਸਾਨੂੰ ਸਾਡੀ ਟੀਮ ਲਈ ਐਡਾ ਜ਼ਿਆਦਾ ਮਤਲਬ ਇੱਕ ਹਿਸਾਬ ਨਾਲ ਗੱਲ ਕਰ ਲਈਏ ਵੀ ਇੱਕ ਚੈਲੰਜ ਹੀ ਵੀ ਕਿਵੇਂ ਰਾਤ ਅਸੀਂ ਕੱਟੀ ਆ, ਬਹੁਤ ਔਖੀ ਆ। ਵੀ ਮੈਂ ਨਹੀਂ ਸਮਝਦਾ ਵੀ ਹੁਣ ਉਹ ਪ੍ਰਧਾਨ ਜੀ ਉਹਨਾਂ ਦਾ ਕੋਈ ਜ਼ਿਆਦਾ ਟਾਈਮ ਲੱਗਦਾ ਸਰੀਰ ਦੇ ਵੱਲੋਂ, ਕਿਉਂਕਿ ਰਾਤ ਇੱਕ ਵਾਰੀ ਸਾਨੂੰ ਲੱਗਦਾ ਸੀ ਵੀ ਬਸ ਹੁਣ ਕੰਮ ਖਤਮ ਆ, ਜਿੱਦਾਂ ਦੀ ਉਹਨਾਂ ਦੀ ਸਿਹਤ ਹੁੰਦੀ ਜਾਂਦੀ ਹੈ ਨਾ ਜੀ।
ਪਰ ਐਜ਼ ਏ ਡਾਕਟਰ ਚੈਲੰਜ ਇੱਕ ਹੋਰ ਵੀ ਵੱਡਾ ਹੁੰਦਾ, ਤੁਸੀਂ ਇਲਾਜ ਵੀ ਨਹੀਂ ਕਰ ਸਕਦੇ, ਮੌਜੂਦ ਹੋ 24 ਘੰਟੇ ਤੁਹਾਡੇ ਇੱਥੇ ਸੇਵਾ ਤੁਸੀਂ ਸਰਵਿਸ ਦੇ ਰਹੇ ਹੋ, ਪਰ ਜਦੋਂ ਮੌਕੇ ਦੇ ਉੱਪਰ ਤੁਹਾਨੂੰ ਪਤਾ ਕਿ ਹਾਲਾਤ ਖਰਾਬ ਨੇ, ਇਲਾਜ ਤੁਸੀਂ ਕਰ ਨਹੀਂ ਸਕਦੇ, ਤਾਂ ਕਿਸ ਤਰੀਕੇ ਦਾ ਟ੍ਰੀਟਮੈਂਟ ਦਿੱਤਾ ਗਿਆ?
ਬਾਈ ਜੀ ਮੈਂ ਤੁਹਾਨੂੰ ਉਹ ਦੱਸਿਆ ਨਾ ਵੀ ਸਾਡੀ ਰਾਤ ਸਾਰੀ ਡਾਕਟਰ ਸਵੈਮਾਨ ਜਿੰਨੇ ਵੀ ਸਾਡੇ ਮਤਲਬ ਲੰਗ ਸਪੈਸ਼ਲਿਸਟ ਆ ਜਾਂ ਡਾਕਟਰ ਸਵੈਮਾਨ ਜਿੱਦਾਂ ਹਾਰਟ ਸਪੈਸ਼ਲਿਸਟ ਆ, ਲਿਵਰ, ਕਿਡਨੀ, ਸਾਰੇ ਜਿੰਨੇ ਵੀ ਮਤਲਬ ਉਹਨਾਂ ਨਾਲ ਮੀਟਿੰਗ ਸਾਰੀ ਸਾਰੇ ਰਾਤ ਫੋਨ ਤੇ ਗੱਲ ਚੱਲਦੀ ਰਹੀ ਵੀ ਜੋ ਵੀ ਮਤਲਬ ਉਹਨਾਂ ਵੱਲੋਂ ਗਾਈਡਲਾਈਨ ਦਿੱਤੀਆਂ ਗਈਆਂ, ਜੋ ਸਾਡੇ ਡਾਕਟਰ ਹੀ ਉਸ ਟਾਈਮ ਤੇ ਜਿੱਦਾਂ ਲੱਤਾਂ ਉੱਪਰ ਕੀਤੀਆਂ, ਸਿਰ ਨੀਵਾਂ ਕੀਤਾ, ਹੱਥ ਝੱਸੇ ਜਾਂ ਜੋ ਵੀ ਮਤਲਬ ਉਸ ਟਾਈਮ ਤੇ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਰਹੇ, ਸਾਰੀ ਰਾਤ ਕਰਕੇ ਟਾਈਮ ਕੱਢਿਆ। ਉਸੇ ਤਰ੍ਹਾਂ ਮਤਲਬ ਉਹੀ ਟ੍ਰੀਟਮੈਂਟ ਤੇ ਕੀਤਾ ਨਹੀਂ, ਜੋ ਵੀ ਮਤਲਬ ਉਸ ਟਾਈਮ ਦੀਆਂ ਸਾਡੀਆਂ ਹੈਗੀਆਂ ਸੀ, ਜਿਵੇਂ ਡਾਕਟਰ ਸਵੈਮਾਨ ਸੀ ਜਾਂ ਸਾਡੀ ਡਾਕਟਰਾਂ ਦੀ ਟੀਮ ਸੀ, ਉਹਨਾਂ ਨੇ ਉਸ ਟਾਈਮ ਉਹਨਾਂ ਨੂੰ ਜਿੱਦਾਂ ਵੀ ਕਰਕੇ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਰਾਤ, ਪਰ ਸਥਿਤੀ ਬਹੁਤ ਜ਼ਿਆਦਾ ਗੰਭੀਰ ਹੈ। ਜੇ ਵੀ ਇਸ ਵਕਤ ਵੀ ਮਤਲਬ ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਆਪਣਾ ਸਟੇਬਲ ਆ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ, ਕਿਉਂਕਿ ਪਲ ਪਲ ਤਾਂ ਮਤਲਬ ਉਹਨਾਂ ਦੀ ਸਥਿਤੀ ਮਤਲਬ ਅਪ ਡਾਊਨ ਹੋ ਰਿਹਾ ਵਾ, ਜਿਵੇਂ ਬਲੱਡ ਪ੍ਰੈਸ਼ਰ।
ਅਵਤਾਰ ਜੀ, ਜਿਵੇਂ ਕਈ ਵਾਰ ਆਪਾਂ ਸਟੇਜ ਤੇ ਲੈ ਆਉਂਦੇ ਹਾਂ ਉਹਨਾਂ ਨੂੰ, ਹਨਾ, ਕਹਿ ਦਿੰਦੇ ਹਾਂ ਕਿ ਅੱਜ ਸਟੇਜ ਤੇ ਲੈ ਕੇ ਆਉਣਾ, dallewal ਸਾਹਿਬ ਸਪੀਚ ਵੀ ਦਿੰਦੇ ਨੇ, ਲੱਗਦਾ ਕਿ ਹੁਣ ਜਿਸ ਤਰੀਕੇ ਨਾਲ ਹਾਲਾਤ ਗੰਭੀਰ ਨੇ ਤਾਂ ਉਹਨਾਂ ਨੂੰ ਉਠਾਉਣਾ ਜਾਂ ਸਟੇਜ ਤੇ ਲੈ ਕੇ ਆਉਣਾ ਵੀ ਕਿਤੇ ਨਾ ਕਿਤੇ ਘਾਤਕ ਸਿੱਧ ਹੋ ਸਕਦਾ?
ਬਾਈ ਜੀ ਗੱਲ ਤੇ ਆ ਵੀ ਜਦੋਂ ਉਦਣ ਵੀ ਸਟੇਜ ਤੇ ਲੈ ਕੇ ਗਏ ਸੀ ਨਾ, ਉਦਣ ਵੀ ਸਥਿਤੀ ਉਹਨਾਂ ਦੀ ਨਹੀਂ ਹੈਗੀ, ਕਿਉਂਕਿ ਸਾਡੇ ਵੱਲੋਂ ਤੇ ਰੋਕਿਆ ਗਿਆ ਸੀ ਵੀ ਉਹਨਾਂ ਦਾ ਜਿਹੜਾ ਮਤਲਬ ਸਰੀਰ ਆ, ਉਹਨਾਂ ਦਾ ਸਰੀਰ ਨੂੰ ਸਰੀਰ ਖਾ ਗਿਆ, ਜਿਵੇਂ ਮਤਲਬ ਸਿਹਤ ਇੰਨੀ ਡਾਊਨ ਆ, ਇੱਕ ਤਰ੍ਹਾਂ ਦਾ ਉਹਨਾਂ ਦਾ ਹੱਡੀਆਂ ਦਾ ਮਤਲਬ ਢਾਂਚਾ ਰਹਿ ਗਿਆ ਹਨਾ। ਪਰ ਉਦਣ ਵੀ ਉਹਨਾਂ ਨੇ ਸਾਡੇ ਬਹੁਤ ਜ਼ਿਆਦਾ ਮਨਾ ਕਰਨ ਤੇ ਵੀ ਕਿਹਾ ਵੀ ਨਹੀਂ, ਮੈਂ ਜਾਣਾ ਹੀ ਜਾਣਾ ਹਨਾ, ਵੀ ਮੈਂ ਇਹਨਾਂ ਲੋਕਾਂ ਵਾਸਤੇ ਬੈਠਾ ਵਾਂ ਸੜਕਾਂ ਤੇ, ਕਿ ਮੈਂ ਕਿਤੇ ਅੰਦਰੇ ਵੜ ਕੇ ਮਰਨ ਲਈ ਥੋੜ੍ਹੀ ਬੈਠਾ ਵਾਂ। ਸੋ ਉਹਨਾਂ ਨੇ ਬਹੁਤ ਜ਼ਿਆਦਾ ਜਿੱਦ ਕੀਤੀ ਕਰਨ ਦੇ ਕਾਰਨ ਅਸੀਂ ਵੀ ਮਤਲਬ ਸਾਨੂੰ ਵੀ ਬੜਾ ਜ਼ਿਆਦਾ ਟੈਨਸ਼ਨ ਸੀ ਵੀ ਕਿੱਦਾਂ ਲੈ ਕੇ ਜਾਣਾ, ਕਿਵੇਂ ਹਨਾ। ਆਪਾਂ ਪੂਰਾ ਚਲੋ ਉਸ ਟਾਈਮ ਪ੍ਰਬੰਧ ਕੀਤਾ, ਉੱਥੇ ਵੀ ਕੈਬਨ ਆਪਣਾ ਇੱਥੇ ਐਂਬੂਲੈਂਸ ਦੇ ਵਿੱਚ ਲੈ ਕੇ ਗਏ, ਉੱਥੇ ਕੈਬਨ ਦੇ ਵਿੱਚ ਉਹਨਾਂ ਨੂੰ ਚਲੋ ਉੱਥੇ ਕੀਤਾ। ਚਲੋ ਉਦਣ ਦੀ ਸਿਹਤ ਮਤਲਬ ਜ਼ਿਆਦਾ ਡਾਊਨ ਹੋ ਗਈ, ਕਿਉਂਕਿ ਉਹ ਜਿਹੜਾ ਸਫ਼ਰ ਹੀ 2-3 ਕਿਲੋਮੀਟਰ ਦਾ ਉਹਨਾਂ ਦਾ, ਜਾਂ ਜਿਵੇਂ ਮਤਲਬ 40 ਦਿਨਾਂ ਤੋਂ ਅੰਦਰ ਰਹੇ ਹੈਗੇ ਸੀ, ਉਹ ਜਾਣ ਦੇ ਕਾਰਨ ਹੀ ਉਦਣ ਦੀ ਸਥਿਤੀ ਕੋਈ ਉਹਨਾਂ ਦੀ ਨਹੀਂ ਹੈਗੀ। ਕਿਉਂਕਿ ਉਦਣ ਉਸ ਟਾਈਮ ਜਦੋਂ ਬੋਲੇ ਆ, ਉਦੋਂ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਸ਼ੂਟ ਕਰ ਗਿਆ ਸੀ, ਵੀ ਬਹੁਤ ਜ਼ਿਆਦਾ ਅਪ ਹੋ ਗਿਆ ਸੀ। ਉਸ ਤੋਂ ਬਾਅਦ ਮੁੜ ਕੇ ਉਹ ਜਦੋਂ ਇੱਥੇ ਲੈ ਕੇ ਆਏ, ਉਦੋਂ ਬਿਲਕੁਲ ਡਾਊਨ ਹੋ ਗਿਆ, ਵੋਮਟਿੰਗ ਆਈਆਂ ਹਨਾ, ਵੀ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਸਰੀਰ ਠੰਡਾ ਹੋ ਜਾਂਦਾ, ਤਰੇਲੀਆਂ ਆਈਆਂ ਹਨਾ। ਸੋ ਸਰੀਰ ਹੁਣ ਇਸ ਵਕਤ ਮਤਲਬ ਸਾਡੀ ਵੀ ਸਮਝ ਤੋਂ ਬਾਹਰ ਹੋ ਗਿਆ ਵੀ ਹੁਣ ਕੀ ਬਣੂਗਾ, ਵੀ ਬਹੁਤ ਜ਼ਿਆਦਾ ਮਤਲਬ ਉਹਨਾਂ ਦੀ ਸਥਿਤੀ ਡਾਊਨ ਹੈ ਇਸ ਵਕਤ।
ਤਾਂ ਬਿਲਕੁਲ ਪਰਮਿੰਦਰ, ਇਹ ਅਵਤਾਰ ਜੀ ਨੇ ਡਾਕਟਰ, ਜਿਹੜੇ ਲਗਾਤਾਰ ਡਾਕਟਰ ਸਵੈਮਾਨ ਦੀ ਟੀਮ ਤੋਂ ਪਹਿਲੇ ਦਿਨ ਤੋਂ ਹੀ ਜਗਜੀਤ ਸਿੰਘ dallewal ਦੇ ਇਸ ਮੋਰਚੇ ਦੇ ਵਿੱਚ ਸੇਵਾਵਾਂ ਦੇ ਰਹੇ ਨੇ।
ਜੀ ਠੀਕ ਹੈ,
ਸਾਫ਼ ਤੌਰ ਤੇ ਪੂਰੀ ਰਾਤ ਇਹਨਾਂ ਦੀ ਵੀ ਲੰਘੀ ਹੈ। ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਡਾਕਟਰ ਹੈਗੇ ਆ, ਪਰ ਇਲਾਜ ਨਹੀਂ ਕਰ ਸਕਦੇ, ਸਿਰਫ ਹੱਥ ਪੈਰ ਝੱਸ ਕੇ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਲੱਤਾਂ ਉੱਪਰ ਕਰਕੇ ਜਿਹੜਾ ਹੈਗਾ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਇਹਨਾਂ ਨੇ ਮੇਨਟੇਨ ਕੀਤਾ। ਪਰ ਹੁਣ ਵੀ ਇਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜੇ jagjit dallewal ਹੈਗੇ ਨੇ, ਸਿਹਤ ਉਹਨਾਂ ਦੀ ਠੀਕ ਨਹੀਂ ਹੈਗੀ, ਹਜੇ ਵੀ ਉਹ ਗੰਭੀਰ ਹਾਲਾਤਾਂ ਦੇ ਵਿੱਚ ਨੇ।
ਜੀ
43 ਦਿਨ ਹੋ ਚੁੱਕੇ ਨੇ, ਮੌਸਮ ਲਗਾਤਾਰ ਠੰਡ ਜਿਹੜੀ ਹੈਗੀ ਵਧਦੀ ਜਾ ਰਹੀ, ਜਿਸ ਦੇ ਕਾਰਨ ਹਾਲਾਤ jagjit dallewal ਦੇ ਗੰਭੀਰ।
ਠੀਕ।